ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ। ਗੱਲ ਕਰਾਂਗੇ ਉਸ ਮਸਲੇ ਦੀ ਜੋ ਕਾਫੀ ਭਖਿਆ ਹੋਇਆ। ਸਾਡੇ ਨਾਲ ਸਟੂਡੀਓ ਮੌਜੂਦ ਨੇ ਸੁਰਿੰਦਰ ਡੱਲਾ। ਡੱਲਾ, ਸਭ ਤੋਂ ਪਹਿਲਾ ਸਵਾਲ ਲਾਉਂਗਾ, ਇੱਕ ਹੋਰ ਮਸਲਾ Punjab ਦੀ ਸਿਆਸਤ 'ਚ ਭਖਿਆ ਹੋਇਆ ਕਿ ਬੀਬੀ ਖਾਲੜਾ ਦੇ ਹੱਕ 'ਚ ਟਕਸਾਲੀ ਆਏ ਨੇ, ਹੁਣ ਕੀ ਹੋਏਗਾ?
ਦੇਖੋ, ਇਹ ਤੁਸੀਂ ਬਹੁਤ ਵੱਡੀ ਗੱਲ ਕੀਤੀ। ਰਣਜੀਤ Singh ਬ੍ਰਹਮਪੁਰਾ ਨੇ ਅੱਜ ਕਹਿ ਦਿੱਤਾ, ਉਹ ਭਾਸ਼ਣ ਦੇ ਰਹੇ ਸੀ ਮੰਚ ਤੋਂ। ਰਣਜੀਤ Singh ਬ੍ਰਹਮਪੁਰਾ ਨੇ ਕਾਫੀ ਲੰਮੀਆਂ ਗੱਲਾਂ ਕੀਤੀਆਂ ਇਹ ਐਲਾਨ ਕਰਨ ਤੋਂ ਪਹਿਲਾਂ ਕਿ ਅਸੀਂ ਜੇ ਜੇ Singh ਉਹਨਾਂ ਨੂੰ ਵਾਪਸ ਬੁਲਾ ਰਹੇ ਹਾਂ ਖਡੂਰ ਸਾਹਿਬ ਤੋਂ।
ਜੀ ਜੀ
ਸੋ ਖਡੂਰ ਸਾਹਿਬ ਦੇ ਵਿੱਚ ਸਿਆਸੀ ਸਮੀਕਰਨ ਨੇ ਜਿਹੜੇ ਉਹ ਮੁੜ ਤੋਂ ਪਾਸਾ ਪਲਟ ਗਏ ਨੇ। ਹਾਲੇ ਤੱਕ ਮੁਕਾਬਲਾ ਕਿਹਦਾ ਸੀ?
ਜੀ
ਕਾਂਗਰਸ ਦਾ, Akali Dal ਦਾ, ਬੀਬੀ ਖਾਲੜਾ ਦਾ ਔਰ ਜੇ ਜੇ Singh ਦਾ, ਔਰ ਹੋਰ ਵੀ ਉੱਥੇ ਆਜ਼ਾਦ ਉਮੀਦਵਾਰ ਹੈ, ਕਈ ਪਾਸੇ ਦਾ ਮੁਕਾਬਲਾ ਸੀ।
ਜੀ।
ਲੇਕਿਨ ਇਹ ਮੰਨਿਆ ਜਾ ਰਿਹਾ ਸੀ, ਲਗਾਤਾਰ ਜਿਹੜੇ ਟਕਸਾਲੀ Akali Dal ਦੇ ਉੱਤੇ ਦਬਾਅ ਬਣਾ ਰਹੇ ਸੀ ਵਿਰੋਧੀ, ਕਿ ਬੀਬੀ ਖਾਲੜਾ ਦੇ ਪਤੀ ਨੇ, ਉਹਨਾਂ ਨੇ ਮਨੁੱਖੀ ਅਧਿਕਾਰਾਂ ਲਈ ਕੰਮ ਕੀਤਾ, ਘੱਟੋ ਘੱਟ ਟਕਸਾਲੀਆਂ ਨੂੰ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ।
ਜੀ
ਰਣਜੀਤ Singh ਬ੍ਰਹਮਪੁਰਾ ਕਹਿੰਦਾ ਅਸੀਂ ਪਹਿਲਾਂ ਬੀਬੀ ਨੂੰ ਸੁਨੇਹਾ ਭੇਜਿਆ ਸੀ ਵੀ ਤੁਸੀਂ ਚੋਣ ਲੜਨੀ ਆ, ਉਦੋਂ ਬੀਬੀ ਨੇ ਇਨਕਾਰ ਕਰਤਾ।
ਜੀ।
ਬ੍ਰਹਮਪੁਰਾ ਕਹਿੰਦਾ ਚਾਹੇ ਤੁਸੀਂ ਬੀਬੀ ਤੋਂ ਪੁੱਛ ਲਓ, ਅਸੀਂ ਉਹਨਾਂ ਨੂੰ ਸੁਨੇਹਾ ਭੇਜਿਆ ਸੀ, ਪਰ ਉਹ ਖਹਿਰੇ ਦੀ ਪਾਰਟੀ ਦੇ ਉਮੀਦਵਾਰ ਬਣ ਗਏ ਸੀ, ਗਠਬੰਧਨ ਦੇ ਉਮੀਦਵਾਰ ਬਣ ਗਏ ਸੀ। ਟਕਸਾਲੀਆਂ ਨੇ ਇਹ ਕਹਿ ਦਿੱਤਾ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਆਪਣਾ ਉਮੀਦਵਾਰ ਵਾਪਸ ਲੈ ਰਹੇ ਹਾਂ।
ਜੀ
ਰਣਜੀਤ Singh ਬ੍ਰਹਮਪੁਰਾ ਦੀ ਵੀ ਆਪਾਂ ਪੂਰੀ ਗੱਲ ਸੁਣਾਂਗੇ, ਔਰ ਇਹਦੇ ਨਾਲ ਨਾਲ ਇਹਨਾਂ ਦੇ ਜਿਹੜੇ ਬੁਲਾਰੇ ਨੇ ਚੰਡੀਗੜ੍ਹ ਤੋਂ ਪੀਰ ਮੁਹੰਮਦ, ਉਹਨਾਂ ਨੇ ਵੀ ਜਿਹੜਾ ਆਪਣਾ ਬਿਆਨ ਹੈ ਉਹ ਦੇ ਦਿੱਤਾ ਪੂਰਾ।
ਜੀ ਜੀ
ਪੀਰ ਮੁਹੰਮਦ ਉਹਨਾਂ ਦੀ ਦੋਹਾਂ ਦੀ ਗੱਲ ਸੁਣਦੇ ਹਾਂ ਕਿ ਕਿਵੇਂ ਇਹਨਾਂ ਨੇ ਆਪਣਾ ਉਮੀਦਵਾਰ ਵਾਪਸ ਲਿਆ। ਪਰ ਇੱਕ ਗੱਲ ਬੜੀ ਸਾਫ਼ ਹੈ, ਅਗਰ ਟਕਸਾਲੀ ਹਮਾਇਤ ਚ ਆ ਜਾਂਦੇ ਨੇ ਤੇ ਉੱਥੇ ਹੋਰ ਸਖਤ ਮੁਕਾਬਲਾ ਜਿਹੜਾ ਹੈਗਾ ਉਹ ਕਾਂਗਰਸ ਦਾ, ਟਕਸਾਲੀਆਂ ਦਾ, ਪੀਡੀਏ ਦਾ ਔਰ ਬੀਬੀ ਜਗੀਰ ਕੌਰ ਔਰ ਕਾਂਗਰਸ ਦਾ, ਇਹਨਾਂ ਸਾਰਿਆਂ ਦਾ ਆਪਸ ਦੇ ਵਿੱਚ ਹੋਊਗਾ।
ਜੀ ਜੀ
ਆਮ ਆਦਮੀ ਪਾਰਟੀ ਨੇ ਵੀ ਉੱਥੋਂ ਨੌਜਵਾਨ ਉਮੀਦਵਾਰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ। ਸੋ ਹੁਣ ਇੱਕ ਨਵੀਂ ਤਰ੍ਹਾਂ ਦਾ ਜਿਹੜਾ ਸਿਆਸੀ ਮਾਹੌਲ ਹੈ ਉਹ ਖਡੂਰ ਸਾਹਿਬ ਦੇ ਵਿੱਚ ਬਣੇਗਾ, ਜਿਹੜਾ ਕਿਸੇ ਵੀ ਪਾਸੇ ਜਾ ਸਕਦਾ ਹੈ।
ਜੀ ਜੀ
ਪਰ ਇਹ ਜ਼ਰੂਰ ਰਣਜੀਤ Singh ਬ੍ਰਹਮਪੁਰਾ ਨੇ ਅਪੀਲ ਕਰਤੀ, ਇਹ ਵੀ ਕਹਿਤਾ ਅਸੀਂ ਉਮੀਦਵਾਰ ਵਾਪਸ ਲੈਂਦੇ ਹਾਂ। ਉਹਨਾਂ ਨੇ ਬੀਬੀ ਖਾਲੜਾ ਨੂੰ ਕਹਿਤਾ ਕਿ ਹੁਣ ਤੁਸੀਂ ਆਜ਼ਾਦਾਨਾ ਤਰੀਕੇ ਨਾਲ ਚੋਣ ਲੜੋ ਤੇ ਜ਼ਿਆਦਾ ਚੰਗੀ ਗੱਲ ਹੈ। ਇਹ ਸਿੱਧੇ ਤੌਰ ਦੇ ਉੱਤੇ ਰਣਜੀਤ Singh ਬ੍ਰਹਮਪੁਰਾ ਨੇ Khaira ਦਾ ਸਮਰਥਨ ਨਹੀਂ ਕੀਤਾ।
ਜੀ ਜੀ
ਇਹ ਵੀ ਇੱਕ ਉਹਨਾਂ ਨੇ ਸਿਆਸੀ ਟਵਿਸਟ ਪੂਰੇ ਮਾਮਲੇ ਨੂੰ ਦਿੱਤਾ ਹੈ। ਪੂਰੀ ਗੱਲ ਸੁਣਦੇ ਆ ਰਣਜੀਤ Singh ਬ੍ਰਹਮਪੁਰਾ ਦੀ ਤੇ ਪੀਰ ਮੁਹੰਮਦ ਹੁਣਾਂ ਦੀ।
ਮੈਂ ਇੱਕ ਜਿਹੜੀ ਬਹੁਤ ਜ਼ਰੂਰੀ ਗੱਲ ਕਰਨੀ ਆ, ਆ ਫੇਸਬੁੱਕ ਤੇ ਜਾਂ ਅਖਬਾਰਾਂ ਤੇ ਜਾਂ ਟੈਲੀਵਿਜ਼ਨ ਤੇ ਸਾਡੇ ਉਹ ਬੀਬੀ ਜਿਹੜੀ ਖਾਲੜਾ ਖਲੋਤੀ ਆ, ਉਹ ਜਦੋਂ ਇਲੈਕਸ਼ਨ ਸ਼ੁਰੂ ਹੋਣ ਲੱਗੀ ਸੀ ਤੇ ਅਸੀਂ ਡਾਕਟਰ ਰਤਨ Singh ਦਾ ਇੱਕ ਲੜਕਾ ਵਾ ਐਮ ਐਲ ਏ, ਮੈਂ ਉਹਨੂੰ ਸਭ ਤੋਂ ਪਹਿਲਾਂ ਉਹਦੇ ਕੋਲ ਘਲਾਇਆ ਬੀਬੀ ਕੋਲ ਕਿ ਉਹਨੂੰ ਜਾ ਕੇ ਕਹੋ ਵੀ ਜੇ ਤੁਹਾਂ ਇਲੈਕਸ਼ਨ ਲੜਨੀ ਆ ਤੇ ਤੁਹਾਡੀ ਪਹਿਲ ਆ, ਜਿੱਥੋਂ ਤੁਸੀਂ ਆਖੋ ਤੁਹਾਨੂੰ ਇਲੈਕਸ਼ਨ ਲੜਵਾ ਦੇਣੇ। ਬੀਬੀ ਜੀ ਜਾਗਦੀ ਆ, ਉਹਨੂੰ ਲੈ ਆਓ ਗੁਰੂ ਘਰ। ਉਹ ਬੀਬੀ ਜਾਗਦੀ ਅਜੇ ਬੀਬੀ ਜੀ ਹੈਗੀ ਆ, ਉਹਨੂੰ ਪੁੱਛ ਲਓ। ਤੇ ਉਹਨੇ ਕਿਹਾ ਜੀ ਨਹੀਂ, ਮੈਂ ਇਹ ਚੱਕਰ 'ਚ ਨਹੀਂ ਵੜਨਾ ਤੇ ਮੈਂ ਇਲੈਕਸ਼ਨ ਨਹੀਂ ਲੜਨੀ। ਇੱਕ ਮਹੀਨਾ ਸਾਡਾ ਜਿਹੜਾ ਕੈਂਡੀਡੇਟ ਵਰਕ ਕਰਦਾ ਰਿਹਾ, ਅਸੀਂ ਸਾਰੇ ਵਰਕ ਕਰਦੇ ਰਹੇ, ਲੇਕਿਨ ਇੱਕ ਮਹੀਨੇ ਤੋਂ ਬਾਅਦ ਫਿਰ ਕੁਝ ਲੋਕਾਂ ਨੇ ਸ਼ਰਾਰਤ ਕਰਕੇ ਬੀਬੀ ਨੂੰ ਖੜਿਆ ਕਰਾਂਗੇ, ਬਾਹਰੋਂ ਪੈਸੇ ਆਉਣਗੇ, ਫੰਡ ਆਉਣਗੇ, ਲੁੱਟ ਖਸੁੱਟ ਮਚੂਗੀ, ਦਾਅ ਪੇਚ ਲਾਵਾਂਗੇ। ਅੱਜ ਕੱਲ੍ਹ ਇਹੋ ਜਿਹੇ ਕੰਮ ਬਹੁਤ ਚੱਲਦੇ ਆ। ਬੀਬੀ ਨੂੰ ਖਿਲਾਰਤਾ। ਪਰ ਸਾਡੇ ਤੇ ਬਹੁਤ ਵੱਡਾ ਸਾਥੀਆਂ ਦਾ, ਮੇਰੀ ਪਾਰਟੀ 'ਚ ਵੀ ਤੇ ਬਾਹਰ ਦੇ ਲੋਕਾਂ ਦਾ ਵੀ, ਜਿਹੜੇ ਬਾਹਰ 'ਚ ਵੱਸਦੇ ਨੇ ਉਹਨਾਂ ਦਾ ਵੀ, ਤੇ ਇੱਥੇ ਕੁਝ ਲੋਕਾਂ ਦਾ ਵੀ, ਕਿ ਬੀਬੀ ਦੀ ਕੁਰਬਾਨੀ ਬੜੀ ਆ। ਬੀਬੀ ਦਾ ਜਿਹੜਾ ਘਰ ਵਾਲਾ ਸੀ ਹਿਊਮਨ ਰਾਈਟਸ ਵਾਸਤੇ ਉਹਨੇ ਬਹੁਤ ਕੰਮ ਕੀਤਾ, ਪਰ ਬੀਬੀ ਨੇ ਅੱਗੇ ਵੀ ਇਲੈਕਸ਼ਨ ਲੜੀ ਆ, ਤੀਹ ਹਜ਼ਾਰ ਵੋਟ ਖੜੀ ਸੀ, ਉਦੋਂ ਵੀ ਜ਼ਮਾਨਤ ਜ਼ਬਤ ਹੋ ਗਈ ਸੀ। ਬੀਬੀ ਨੇ ਪਹਿਲਾਂ ਇਲੈਕਸ਼ਨ ਲੜੀ ਆ ਜਦੋਂ ਸਰਬਿੰਦ Akali Dal ਟੌਹੜਾ ਸਾਹਿਬ ਨੇ ਬਣਾਇਆ ਸੀ ਤੇ ਉਹਨਾਂ ਨੇ ਬੀਬੀ ਨੂੰ ਟਿਕਟ ਪਹਿਲਾਂ ਵੀ ਦਿੱਤੀ ਸੀ। ਪਰ ਇਹ ਸਾਰਾ ਜੋ ਲੋਕਾਂ ਦਾ ਇਹ ਵੇਖ ਕੇ, ਆ ਸਾਰਾ ਪ੍ਰੈਸ਼ਰ ਵੇਖ ਕੇ ਪੰਥ ਦੀ ਚੜ੍ਹਦੀ ਕਲਾ ਹੋ ਜਾਵੇ, ਕਿਉਂਕਿ ਅਸੀਂ ਟਕਸਾਲੀ ਹਾਂ, ਅਸੀਂ ਚਾਹੁੰਦੇ ਨੁਕਸਾਨ ਨਾ ਹੋਵੇ, ਤੇ ਅਸੀਂ ਜਿਹੜਾ ਸਾਡਾ ਕੈਂਡੀਡੇਟ ਆ ਜੇ ਜੇ Singh, ਅਸੀਂ ਉਹਦਾ ਨਾਂ ਜਿਹੜਾ ਵਾਪਸ ਲੈਂਦੇ ਹਾਂ ਕਿ ਉਹਨੂੰ ਬੀਬੀ ਨੂੰ ਹੁਣ ਉਹ ਜਿਹੜਾ ਇੱਕ ਪਾਰਟੀ ਵੱਲੋਂ ਨਹੀਂ, ਉਹ ਆਜ਼ਾਦ ਲੜੇ, ਉਹਨੂੰ ਉੱਥੋਂ ਜਿਤਾਵਾਂਗੇ, ਉਹ ਮੈਂਬਰ ਪਾਰਲੀਮੈਂਟ ਬਣਾਵਾਂਗੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ, ਖਾਸ ਕਰਕੇ ਵਿਸ਼ਵ ਅੰਦਰ ਵਸਦੇ ਪੰਜਾਬੀਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ Shiromani Akali Dal ਟਕਸਾਲੀ ਨੇ ਬਹੁਤ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਫੈਸਲਾ ਲਿਆ ਹੈ ਕਿ ਹਲਕਾ ਖਡੂਰ ਸਾਹਿਬ ਤੋਂ ਜੋ ਅਸੀਂ ਆਪਣੇ ਉਮੀਦਵਾਰ ਭਾਰਤੀ ਫੌਜ ਦੇ ਰਿਟਾਇਰਡ ਚੀਫ ਜਨਰਲ ਔਰ ਅਰੁਣਾਚਲ ਪ੍ਰਦੇਸ਼ ਦੇ ਰਹਿ ਚੁੱਕੇ ਗਵਰਨਰ ਸ੍ਰੀ ਜੇ ਜੇ Singh ਨੂੰ ਉਮੀਦਵਾਰ ਬਣਾਇਆ ਸੀ, ਉਹਨਾਂ ਨੂੰ ਅਸੀਂ ਵਾਪਸ ਲੈ ਲਿਆ ਅਤੇ ਉੱਥੋਂ ਜੋ ਬੀਬੀ ਪਰਮਜੀਤ ਕੌਰ ਖਾਲੜਾ, ਧਰਮ ਪਤਨੀ ਅਮਰ ਸ਼ਹੀਦ ਭਾਈ ਜਸਵੰਤ Singh ਜੀ ਖਾਲੜਾ, ਉਹਨਾਂ ਦੀ ਹਮਾਇਤ ਦਾ ਐਲਾਨ ਕੀਤਾ। ਇਸ ਦੇ ਨਾਲ ਹੀ Shiromani Akali Dal ਟਕਸਾਲੀ ਦੀ ਸਮੁੱਚੀ ਲੀਡਰਸ਼ਿਪ ਨੇ Punjab ਡੈਮੋਕ੍ਰੈਟਿਕ ਅਲਾਇੰਸ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਹੁਣ ਬੀਬੀ ਖਾਲੜਾ ਨੂੰ ਸਰਬ Abpsanjha ਉਮੀਦਵਾਰ ਆਜ਼ਾਦ ਤੌਰ 'ਤੇ ਬਣਾਉਣ ਦਾ ਪਹਿਲ ਕਦਮੀ ਕਰਨ, ਤਾਂ ਕਿ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ।
ਹਰਸਿਮਰਤ Badal ਤੇ Captain Amrinder ਦੀ ਜਿਹੜੀ ਲੜਾਈ ਚੱਲ ਰਹੀ ਆ, ਉਹ ਕਠੂਆ ਵਿੱਚ ਵੀ ਉਹਦੇ ਜਿਹੜੇ ਗੂੰਜ ਆ ਉਹ ਸੁਣਾਈ ਦਿੱਤੇ। ਹੁਣ ਕੀ ਲੱਗਦਾ, ਹੁਣ ਕੀ ਹੋਏਗਾ ਅੱਗੇ?
ਦੇਖੋ, ਇਹ ਬਹੁਤ ਜ਼ਿਆਦਾ ਲੜਾਈ ਭਖ ਗਈ ਹਰਸਿਮਰਤ ਕੌਰ Badal ਤੇ Captain Amrinder ਦੇ ਵਿਚਾਲੇ, ਤਾਂ ਟਵਿੱਟਰ ਤੇ ਵਾਰ ਚੱਲ ਰਹੀ ਸੀ ਔਰ ਅਸੀਂ ਲਗਾਤਾਰ ਜ਼ਿਕਰ ਵੀ ਕਰ ਰਹੇ ਹਾਂ।
ਜੀ
ਔਰ ਹੁਣ ਨਰਿੰਦਰ ਮੋਦੀ ਨੇ ਕਠੂਆ ਦੇ ਵਿੱਚ ਜੰਮੂ ਕਸ਼ਮੀਰ 'ਚ ਰੈਲੀ ਕੀਤੀ।
ਜੀ
ਨਰਿੰਦਰ ਮੋਦੀ ਨੇ ਕਹਿ ਦਿੱਤਾ ਕਿ ਉਪ ਰਾਸ਼ਟਰਪਤੀ ਜਲਿਆਂਵਾਲੇ ਬਾਗ ਦੇ ਸਮਾਗਮ 'ਚ ਆਏ ਸੀ ਵੈਂਕਈਆ ਨਾਇਡੂ ਸਾਹਿਬ ਤੇ ਉੱਥੇ Punjab ਦਾ ਮੁੱਖ ਮੰਤਰੀ ਨਹੀਂ ਗਿਆ, ਇਹ ਗਲਤ ਗੱਲ ਹੈ।
ਜੀ
ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਕਰਕੇ Captain Amrinder ਚਲਿਆ ਗਿਆ, ਪਰ ਵੈਂਕਈਆ ਨਾਇਡੂ ਆਏ ਤਾਂ ਨਹੀਂ ਗਿਆ।
ਜੀ
ਔਰ ਇਹੀ ਇਲਜ਼ਾਮ ਅੱਜ ਹਰਸਿਮਰਤ ਕੌਰ Badal ਨੇ ਲਾਤੇ। ਅੱਜ ਉਹ ਸੁਨਾਮ ਵਿਖੇ ਮਾਨਸਾ ਵਿਖੇ ਵੱਖ-ਵੱਖ ਥਾਵਾਂ ਤੇ ਦੌਰਾ ਕਰ ਰਹੀ ਸੀ ਬੀਬੀ ਹਰਸਿਮਰਤ। ਬੀਬੀ ਹਰਸਿਮਰਤ ਨੇ ਵੀ ਕਹਿਤਾ, ਬੀਬੀ ਹਰਸਿਮਰਤ ਅੱਜ ਕਹਿੰਦੀ ਕਿ Captain Amrinder Singh ਨੂੰ ਸਿਰਫ ਤੇ ਸਿਰਫ ਗਾਂਧੀ ਪਰਿਵਾਰ ਦੀ ਚਿੰਤਾ ਹੈ, ਹੋਰ ਕਿਸੇ ਦੀ ਚਿੰਤਾ ਨਹੀਂ।
ਜੀ
ਸੋ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ Captain Amrinder ਕੰਮ ਕਰਦੇ ਨੇ। ਅੱਜ ਗਾਂਧੀ ਪਰਿਵਾਰ ਤੇ Captain Amrinder ਦੀ ਜਿਹੜੀ ਨੇੜਤਾ ਹੈ, ਉਹਦੇ ਤੇ ਨਿਸ਼ਾਨਾ ਕੀਤਾ ਬੀਬੀ ਹਰਸਿਮਰਤ ਨੇ। ਬੀਬੀ ਹਰਸਿਮਰਤ ਕਹਿੰਦੀ Captain Amrinder ਲਈ ਗਾਂਧੀ ਪਰਿਵਾਰ ਤੇ ਕੁਰਸੀ, ਬਸ ਆਹ ਦੋ ਚੀਜ਼ਾਂ ਨੇ, ਹੋਰ ਕੁਝ ਨਹੀਂ। ਔਰ ਪਹਿਲਾਂ ਪਹਿਲਾਂ ਇਹ ਗੱਲ ਉੱਠੀ ਸੀ ਕਿ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ Captain Amrinder ਕੀ ਰਾਹੁਲ ਗਾਂਧੀ ਨੂੰ ਕਹੂਗਾ ਵੀ ਕਾਂਗਰਸ ਮਾਫੀ ਮੰਗੇ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਲਈ।
ਜੀ
ਸੋ ਇਸ ਕਰਕੇ ਸਿਆਸਤ ਇੱਕ ਦੂਜੇ 'ਚ ਭੱਗ ਗਈ ਹੈ, ਮੋਦੀ ਸਾਹਿਬ ਵੀ ਵਿੱਚ ਆ ਗਏ ਨੇ। ਪਰ ਮੈਂ ਇਹਦੇ ਵਿੱਚ ਨਵੀਂ ਗੱਲ ਦੱਸ ਦਵਾਂ। ਨਵੀਂ ਗੱਲ ਇਹ ਹੈ ਕਿ Captain Amrinder ਨੇ ਅੱਜ ਮੋਦੀ ਦੇ ਖਿਲਾਫ ਵੀ ਟਵੀਟ ਕਰਤਾ। Captain Amrinder ਨੇ ਟਵੀਟ ਕਰਕੇ ਮੋਦੀ ਸਾਹਿਬ ਨੂੰ ਕਿਹਾ ਕਿ ਇਸ ਮਸਲੇ ਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ।
ਜੀ
ਸੋ ਪਿਛਲੇ ਦੋ ਤਿੰਨ ਦਿਨਾਂ 'ਚ ਅਸੀਂ ਦੇਖਿਆ ਇਲੈਕਸ਼ਨ ਕਮਿਸ਼ਨ ਨੂੰ ਵੀ ਮੋਦੀ ਦੀ ਸ਼ਿਕਾਇਤ ਕੀਤੀ ਹੈ Captain Amrinder Singh ਨੇ, ਔਰ Captain Amrinder Singh ਨੇ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਸੀ ਕਿ ਮੋਦੀ ਫੌਜ ਦੇ ਨਾਂ ਦੇ ਉੱਤੇ ਚੋਣ ਪ੍ਰਚਾਰ ਕਰ ਰਹੇ ਨੇ, ਜਿਹੜਾ ਉਲੰਘਣਾ ਹੈ ਚੋਣ ਜ਼ਾਬਤੇ ਦੀ, ਇਹ Captain Amrinder ਨੇ ਕਿਹਾ ਸੀ। ਸੋ ਮੋਦੀ, Captain ਤੇ ਬੀਬੀ ਹਰਸਿਮਰਤ ਕੌਰ Badal ਆਪਸ ਦੇ ਵਿੱਚ ਇਹਨਾਂ ਦੇ ਵਿੱਚ ਲੜਾਈ ਭਖ ਗਈ ਹੈ। ਔਰ ਇਸੇ ਲੜਾਈ 'ਚ ਜੋ ਬੀਬੀ ਹਰਸਿਮਰਤ ਕੌਰ ਨੇ ਜੋ ਕੁਝ ਕਿਹਾ ਉਹ ਤਾਂ ਕਿਹਾ ਹੀ, ਸ਼ਵੇਤ ਮਲਿਕ ਨੇ ਵੀ ਕਹਿ ਦਿੱਤਾ। ਸ਼ਵੇਤ ਮਲਿਕ ਕਹਿੰਦਾ ਕਿ Captain Amrinder Singh ਨੂੰ ਆਉਣਾ ਚਾਹੀਦਾ ਸੀ ਜਦੋਂ ਵੈਂਕਟਈਆ ਨਾਇਡੂ ਉੱਥੇ ਆਏ ਉਪ ਰਾਸ਼ਟਰਪਤੀ, ਪਰ Captain Amrinder ਕਹਿੰਦਾ ਅਸੀਂ ਦੋ ਸਾਲ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਵੱਡਾ ਸਮਾਗਮ ਕਰਨਾ ਹੈ, ਸਾਡੀ ਮਦਦ ਕਰੋ, ਕੇਂਦਰ ਨੇ ਸੁਣੀ ਨਹੀਂ।
ਜੀ
ਸੋ ਇਹ ਲੜਾਈ ਹੈ ਜਿਹੜੀ, ਇਹ ਸ਼ਬਦੀ ਹਮਲੇ ਬਹੁਤ ਤਿੱਖੇ ਹੋ ਗਏ।
ਜੀ ਜੀ
ਆਪਾਂ ਦੋਨਾਂ ਦੀ ਗੱਲ ਸੁਣ ਲੈਂਦੇ ਹਾਂ। ਬੀਬੀ ਹਰਸਿਮਰਤ ਨੇ ਕੀ ਕੀ ਕਿਹਾ, ਕਿਵੇਂ ਇਲਜ਼ਾਮ ਲਾਏ, ਉਸ ਤੋਂ ਬਾਅਦ ਸ਼ਵੇਤ ਮਲਿਕ ਨੇ ਕੀ ਕਿਹਾ, ਔਰ ਫਿਰ ਡਾਕਟਰ ਰਾਜਕੁਮਾਰ ਵੇਰਕਾ ਵਿੱਚ ਆ ਗਏ, ਉਹਨਾਂ ਨੇ Captain Amrinder ਦੀ ਡਿਫੈਂਸ ਕੀਤੀ ਹੈ ਰਾਜਕੁਮਾਰ ਵੇਰਕਾ ਨੇ।
ਜੀ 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 ਜੀ।
ਤਿੰਨਾਂ ਦੀ ਗੱਲ ਸੁਣ ਲਈਏ ਕਿ ਕਿਵੇਂ ਇਲਜ਼ਾਮ ਲਾ ਰਹੇ ਨੇ।
ਬਹੁਤ ਦੁੱਖ ਦੀ ਗੱਲ ਹੈਗੀ ਕਿ ਇੰਨੀ ਵੱਡੀ ਸ਼ਤਾਬਦੀ, ਖੂਨੀ ਸਾਕਾ ਦੀ ਸ਼ਤਾਬਦੀ ਹੋਏ ਇੱਕ ਸੌ ਸਾਲਾਂ ਦੀ, ਜਿੱਥੇ ਆਜ਼ਾਦੀ ਦੀ ਲੜਾਈ ਦਾ ਖੂਨ ਖੌਲਣ ਲੱਗਿਆ ਸੀ, ਜਦ ਜ਼ਾਲਿਮ ਬ੍ਰਿਟਿਸ਼ ਸਰਕਾਰ ਨੇ ਨਿਹੱਥੇ ਬੇਕਸੂਰਾਂ ਦੇ ਉੱਤੇ ਇਸ ਤਰ੍ਹਾਂ ਗੋਲੀ ਚਲਾ ਕੇ ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਖਤਮ ਕਰਤਾ ਸੀ, ਤਾਂ ਜਦ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਉੱਥੇ ਪਹੁੰਚਦੇ ਨੇ ਇਸ ਖੂਨੀ ਸਾਕੇ ਦੇ ਸੌ ਸਾਲਾਂ ਵਿੱਚ ਸ਼ਰਧਾਂਜਲੀ ਦੇਣ ਵਾਸਤੇ, ਤੇ ਜਿਹੜਾ ਪ੍ਰੋਟੋਕਾਲ ਹੁੰਦਾ ਹੈ ਕਿ ਸੂਬੇ ਦਾ ਮੁੱਖ ਮੰਤਰੀ ਉੱਥੇ ਪ੍ਰੈਜ਼ੈਂਟ ਹੋਏ, ਉਹ ਸੂਬੇ ਦੀ ਮੁੱਖ ਮੰਤਰੀ ਉਸ ਗਾਂਧੀ ਪਰਿਵਾਰ ਦੇ ਖਿਦਮਤ ਵਿੱਚ ਇੰਨੇ ਰੁਝੇ ਹੋਏ ਸੀ, ਜਿਸ ਗਾਂਧੀ ਪਰਿਵਾਰ ਨੇ Punjab ਤੇ ਸਿੱਖਾਂ ਨੂੰ ਨਸਲਕੁਸ਼ੀ ਤੋਂ ਲੈ ਕੇ ਅਕਾਲ ਤਖਤ ਸਾਹਿਬ ਦੇ ਹਮਲੇ 'ਚ ਕੋਈ ਕਸਰ ਨਹੀਂ ਛੱਡੀ, ਤੇ ਦੇਸ਼ ਦੇ ਜਿਹੜੇ ਉਪ ਰਾਸ਼ਟਰਪਤੀ ਹੈਗੇ ਉਹਨਾਂ ਦੇ ਪ੍ਰੋਗਰਾਮ ਵਿੱਚ ਵੀ ਸ਼ਾਮਿਲ ਨਹੀਂ ਹੋਏ। ਮੈਂ ਸਮਝਦੀ ਹਾਂ ਇਹ ਦੇਸ਼ ਦਰੋਹੀਆਂ ਦਾ ਸਾਥ ਦੇ ਕੇ ਜਾਂ ਉਹੋ ਜਿਹੀ ਤਾਕਤਾਂ ਦਾ ਸਾਥ ਦੇ ਕੇ ਜਿਹੜੇ ਸਿੱਖਾਂ ਦੇ ਦੁਸ਼ਮਣ ਨੇ, ਤੇ ਕਿਤੇ ਨਾ ਕਿਤੇ ਬਹੁਤ ਵੱਡੀ ਇਹਨਾਂ ਨੇ ਇਨਸਲਟ ਕੀਤੀ ਹੈ ਉਪ ਰਾਸ਼ਟਰਪਤੀ ਦੀ, ਕਿਉਂਕਿ ਉਪ ਰਾਸ਼ਟਰਪਤੀ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ, ਉਹ ਦੇਸ਼ ਦੇ ਇੱਕ ਹੈੱਡ ਹੁੰਦੇ ਨੇ, ਤੇ ਉਹਨਾਂ ਦੇ ਪ੍ਰੋਗਰਾਮ ਵਿੱਚ ਨਾ ਸ਼ਾਮਿਲ ਹੋ ਕੇ ਕਾਂਗਰਸ ਨੇ ਸਾਬਿਤ ਕਰ ਦਿੱਤਾ ਹੈ ਕਿ ਇਹਨਾਂ ਵਾਸਤੇ ਕੁਰਸੀ ਤੇ ਗਾਂਧੀ ਪਰਿਵਾਰ ਹੀ ਮਾਈ ਬਾਪ ਹੈਗਾ ਤੇ ਦੇਸ਼ ਦਾ ਭਾਵੇਂ ਪ੍ਰਧਾਨ ਮੰਤਰੀ ਹੋਏ, ਰਾਸ਼ਟਰਪਤੀ ਹੋਏ, ਉਪ ਰਾਸ਼ਟਰਪਤੀ, ਉਹਨਾਂ ਵਾਸਤੇ ਕੋਈ ਮਾਇਨੇ ਹੀ ਨਹੀਂ ਰੱਖਦਾ।
देखिए, नरेंद्र मोदी जी हमारे ऊपर सवाल खड़े कर रहे हैं कि जब वाइस प्रेसिडेंट अमृतसर में आए तो मुख्यमंत्री जी उनके साथ नहीं थे, लेकिन मैं समझ रहा हूं कि क्या मोदी जी हमें देशभक्ति की भावना सिखाएंगे? जिस लोगों ने बवंजा साल तक इस देश के तिरंगे को तिरंगा नहीं माना, वो हमें देशभक्ति की बात सिखा रहे हैं। इलेक्शन कमीशन ने ये हदायत जारी की कि भैया कोई भी सैनिकों के नाम पे वोट ना मांगे, सेना के नाम पे राजनीति ना करे, और सेना की लाशों पे आज आप रोटियां सेक रहे हो। आप कह रहे हो कि परिवारवाद के साथ ये Captain Amrinder Singh गए, लेकिन वो वहाँ पे उपराष्ट्रपति के साथ नहीं गए। भैया, राहुल गांधी इलेक्शन का काम सारा छोड़ के, मुख्यमंत्री Captain Amrinder Singh इलेक्शन वोटों का लालच छोड़ के यहाँ शहीदों को श्रद्धांजलि देने आए थे। आपने क्या किया? आप तो वहाँ वोटें मांग रहे थे, वो शहीदों को नमन कर रहे थे। यही बस नहीं, गवर्नर Punjab के साथ भी तो मुख्यमंत्री जी ने कैंडल मार्च किया था। मैं समझता हूं कि ये सियासत घटिया राजनीति है और सब लोग कह रहे हैं कि चौकीदार चोर है।
ਡੱਲਾ, ਇੱਕ ਹੋਰ ਜਿਹੜਾ ਸਵਾਲ ਆ ਉਹ ਨਿਕਲ ਕੇ Punjab ਦੀ ਸਿਆਸਤ ਤੋਂ ਆ ਰਿਹਾ ਕਿ ਟਿਕਟਾਂ ਦੇ ਬਟਵਾਰੇ ਨੂੰ ਲੈ ਕੇ ਇੱਕ ਪਾਸੇ ਤਾਂ ਰਾਜਨੀਤਿਕ Dal ਕਹਿੰਦੇ ਨੇ ਕਿ ਸਾਡੇ ਵਿੱਚ ਕੋਈ ਫੁੱਟ ਨਹੀਂ, ਲੇਕਿਨ ਹੁਣ ਜਿਵੇਂ ਕਿ Punjab ਕਾਂਗਰਸ ਦੇ ਜਿਹੜੇ ਬਾਗੀ ਲੀਡਰ ਨੇ ਉਹ ਬੈਠਕ ਕਰਨ ਵਾਲੇ ਨੇ, ਉਹ ਬੈਠਕ ਕਾਂਗਰਸ ਦੇ ਲੀਡਰਾਂ ਲਈ, ਸੀਟਾਂ ਲਈ ਕੀ ਕੁਝ ਤੁਹਾਨੂੰ ਲੱਗਦਾ ਕਿ ਸਿਆਸੀ ਤੌਰ ਤੇ ਫਾਇਦੇਮੰਦ ਹੋਏਗੀ ਜਾਂ ਬਾਗੀ ਲੀਡਰ ਮੋਰਚਾ ਖੋਲ ਦੇਣਗੇ?
ਦੇਖੋ, ਇਹ ਅੱਜ ਦੁਪਹਿਰ ਤੱਕ ਸਾਫ਼ ਹੋ ਜਾਏਗਾ, ਕਿਉਂਕਿ ਪੰਦਰਾਂ ਤਰੀਕ ਦਾ ਤੈਅ ਸਮਾਂ ਰੱਖਿਆ ਸੀਗਾ ਬਾਗੀ ਲੀਡਰਾਂ ਨੇ, ਜਿਹੜੇ ਕਾਂਗਰਸ ਦੇ ਬਾਗੀ ਲੀਡਰ ਨੇ, ਔਰ ਪੰਦਰਾਂ ਤਰੀਕ ਨੂੰ ਅੱਜ ਦੁਪਹਿਰ ਤੱਕ, ਬਾਅਦ ਦੁਪਹਿਰ ਤੱਕ ਪੰਦਰਾਂ ਤਰੀਕ ਨੂੰ ਪਤਾ ਲੱਗ ਜਾਏਗਾ ਕਿ ਕੀ ਸਥਿਤੀ ਹੈ, ਕੀ ਮਹਿੰਦਰ Singh ਕੇਪੀ ਹੁਣ ਚੰਡੀਗੜ੍ਹ ਪੁੱਜ ਰਹੇ ਨੇ, ਕੀ ਗੁਰਵਿੰਦਰ Singh ਬਾਲੀ ਉੱਥੇ ਰਹਿਣਗੇ, ਕੀ ਬੀਬੀ ਸੰਤੋਸ਼ ਚੌਧਰੀ ਵੀ ਇਹਨਾਂ ਦੇ ਨਾਲ ਜਾਊਗੀ।
ਜੀ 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 ਜੀ
ਕਿਉਂਕਿ ਦੋ ਦਿਨ ਪਹਿਲਾਂ Captain Amrinder ਨੇ ਸਪਸ਼ਟ ਕਹਿਤਾ ਕਿ ਇਹ ਬੜੇ ਪੁਰਾਣੇ ਲੀਡਰ ਨੇ, ਇਹਨਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ।
ਜੀ
ਜਲੰਧਰ ਗਏ ਸੀ Captain Amrinder Singh, ਜਲਿਆਂਵਾਲੇ ਬਾਗ ਤੋਂ ਬਾਅਦ ਸਿੱਧਾ ਜਲੰਧਰ ਪੁੱਜੇ।
ਜੀ
ਉੱਥੇ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਨੂੰ ਹੁਣ ਪਾਰਟੀ ਹਾਈ ਕਮਾਂਡ ਦੀ ਗੱਲ ਮੰਨਣੀ ਚਾਹੀਦੀ ਹੈ ਔਰ ਇਹਨਾਂ ਨੂੰ ਪਾਰਟੀ ਦੇ ਖਿਲਾਫ ਕੰਮ ਨਹੀਂ ਕਰਨਾ ਚਾਹੀਦਾ।
ਜੀ
ਪਰ ਇਹਨਾਂ ਸਾਰੇ ਆਗੂਆਂ ਨੇ ਕਹਿਤਾ ਸੀ ਕਿ ਅਸੀਂ ਮੀਟਿੰਗ ਕਰਾਂਗੇ, ਔਰ ਮਹਿੰਦਰ Singh ਕੇਪੀ ਕਾਫੀ ਜ਼ਿਆਦਾ ਨਾਰਾਜ਼ ਨੇ। ਪਿਛਲੀ ਵਾਰੀ ਉਹਨਾਂ ਨੂੰ ਲੜਾਇਆ ਗਿਆ ਸੀ ਵਿਜੇ ਸਾਂਪਲਾ ਦੇ ਸਾਹਮਣੇ ਹੁਸ਼ਿਆਰਪੁਰ ਤੋਂ, ਥੋੜੀਆਂ ਵੋਟਾਂ ਨਾਲ ਉਹ ਰਹਿ ਗਏ ਸੀ, ਪਰ ਇਸ ਵਾਰ ਉਹ ਕਹਿੰਦੇ ਸੀ ਕਿ ਮੈਨੂੰ ਟਿਕਟ ਮਿਲਣੀ ਚਾਹੀਦੀ ਸੀ।
ਜੀ
ਉਹ ਕਹਿੰਦੇ ਸਾਨੂੰ ਅੱਖੋਂ ਪਰੋਖੇ ਕੀਤਾ ਗਿਆ, ਵਿਧਾਨ ਸਭਾ ਚੋਣਾਂ ਵੇਲੇ ਵੀ ਅੱਖੋਂ ਪਰੋਖੇ ਕੀਤਾ ਗਿਆ। ਮਹਿੰਦਰ Singh ਕੇਪੀ ਦੇ ਪਿਤਾ ਸ਼ਹੀਦ ਹੋਏ ਸੀ, ਕਾਂਗਰਸ ਦਾ ਪਰਿਵਾਰ ਹੈ, ਬੜਾ ਪੁਰਾਣਾ ਪਿਛੋਕੜ ਹੈ।
ਜੀ।
ਔਰ ਚੰਗਾ ਉਹਨਾਂ ਦਾ ਆਧਾਰ ਵੀ ਹੈ। Punjab ਦੀ ਸਰਕਾਰ 'ਚ ਮੰਤਰੀ ਵੀ ਰਹੇ ਨੇ, Punjab ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ, ਵੱਡਾ ਦਲਿਤ ਚਿਹਰਾ ਕਾਂਗਰਸ ਦਾ। ਔਰ ਸ਼ਮਸ਼ੇਰ Singh ਦੂਲੋਂ ਦਾ ਵੀ ਬਿਆਨ ਆ ਗਿਆ। ਸ਼ਮਸ਼ੇਰ Singh ਦੂਲੋਂ ਵੀ ਕਹਿੰਦਾ ਕਹਿੰਦਾ ਕਾਂਗਰਸ ਬਿਜ਼ਨਸਮੈਨਾਂ ਦੀ ਪਾਰਟੀ ਬਣ ਗਈ।
ਜੀ
ਸੋ ਜਿਹੜੇ ਨਾਰਾਜ਼ ਲੀਡਰ ਨੇ, ਜਿਨ੍ਹਾਂ ਦੇ ਜਿਨ੍ਹਾਂ ਦਾ ਜ਼ਿਆਦਾ ਪ੍ਰਭਾਵ ਨਹੀਂ ਇਹਨਾਂ ਚੋਣਾਂ ਦੇ ਵਿੱਚ ਦਿਖਿਆ, ਮੈਨੂੰ ਲੱਗਦਾ ਹੈ ਉਹ ਲੋਕ ਜ਼ਿਆਦਾ ਨਾਰਾਜ਼ ਨੇ। ਪਰ ਹੁਣ ਦੇਖਣ ਵਾਲੀ ਗੱਲ ਰਹੂਗੀ ਕਿ ਕੀ ਇਹ ਸਾਰੇ ਚੰਡੀਗੜ੍ਹ ਆਉਂਦੇ ਨੇ, ਜੇ ਚੰਡੀਗੜ੍ਹ ਆਉਂਦੇ ਨੇ ਤੇ ਫੈਸਲਾ ਕੀ ਕਰਦੇ ਕੀ ਕਰਦੇ ਨੇ, ਉਸ ਤੋਂ ਬਾਅਦ Punjab 'ਚ ਕਾਂਗਰਸ ਦੀ ਅਸਲ ਸਥਿਤੀ ਹੈ ਜਿਹੜੀ ਉਹ ਸਾਹਮਣੇ ਆਏਗੀ।
मैं तो शुरू से ये एक इस बात का पक्षधारी हूँ कि जो भी वर्क कैंडिडेट देने चाहिए वो लोकल होने चाहिए, जो लोगों के बीच रहते हैं। पैराट्रूपर से किसी को नहीं उतारना चाहिए, क्योंकि हम आमतौर पर कांग्रेस के जो अधिवेशन होते हैं पार्टियों में कहते हैं कि जो काम करेगा, वर्कर करेगा, उनमें से लिए जाएंगे। और देखा जाता है कि कोई प्राइमरी मेंबर नहीं होता, उसे भी टिकट दे दिया जाता है। पहले वर्करी चिंता इस बात की है कि पार्टियों में पहले जो कल्चर था वो बदल गया है। अब कल्चर चाहे कि वो ज़माना था, कहते थे बीजेपी का कल्चर अच्छा है, कांग्रेस का कल्चर अच्छा है, और साधारण लोग जो वर्कर आम आदमी जो होते थे, जिनकी आम गलत आम बात करते हैं कि आम आदमी की पार्टी है, अब तो पार्टी सरमाएदारों के हाथों में जाती जा रही है। टिकटों पैसे को को देखकर टिकट दिए जाते हैं, वर्कर को वर्कर की वर्करी को नहीं दिए जाते। और मैं तो हमेशा डिमांड करता हूँ कि जो लोगों के बीच हैं, पॉपुलर हैं, उनके सुख दुख में हिस्सा लेते हैं, ऐसे लोगों को तरजीह देनी चाहिए।
ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਸਿਆਸੀ ਖਬਰਾਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।